ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਕਸਬਾ ਗੁਨੀਆਣਾ ਦੇ ਨੇੜੇ ਮਿਲਿਆ ਇੱਕ ਮ੍ਰਿਤ ਅਵਸਥਾ ਦੇ ਵਿੱਚ ਲੜਕੇ ਦਾ ਭ੍ਰੂਣ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੇ ਵੱਲੋਂ ਲਿਆਂਦਾ ਗਿਆ ਹਸਪਤਾਲ ਡਾਕਟਰਾਂ ਵੱਲੋਂ ਕੀਤਾ ਗਿਆ ਮ੍ਰਿਤਕ ਐਲਾਨ ਤੁਸੀਂ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ ਜਿੱਥੇ ਕਿ ਸਹਾਰਾ ਜਨ ਸੇਵਾ ਨੂੰ ਇੱਕ ਸੂਚਨਾ ਮਿਲੀ ਸੀ ਕਿ ਬਠਿੰਡਾ ਗੁਨੀਆਣਾ ਦੇ ਨੇੜੇ ਸੂਏ ਕੋਲ ਇੱਕ ਭਰੂਣ ਪਿਆ ਹੈ ਜਦੋਂ ਮੌਕੇ ਤੇ ਸਹਾਰਾ ਸੰਸਥਾ ਦੇ ਵਰਕਰ ਪਹੁੰਚੇ ਤਾਂ ਇੱਕ ਥੈਲੇ ਦੇ ਵਿੱਚ ਭਰੂਣ ਪਿਆ ਸੀ ਜਿਸ ਨੂੰ ਪੁਲਿਸ ਦੀ ਮੌਜੂਦਗੀ ਦੇ ਵਿੱਚ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਵੱਲੋਂ ਮੁਢਲੀ ਜਾਂਚ ਤੋਂ ਬਾਅਦ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਭਰੂਣ ਦੇ ਕੋਲੋਂ ਇੱਕ ਹਸਪਤਾਲ ਦੀ ਪਰਚੀ ਵੀ ਮਿਲੀ ਹੈ ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਆਪਣੀ ਜਾਂਚ ਪੜਤਾਲ ਅਰੰਭੀ ਗਈ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਕਿਸ ਦੇ ਵੱਲੋਂ ਇਹ ਘਿਣਾਉਣਾ ਕੰਮ ਕੀਤਾ ਗਿਆ ਹੈ ਫਿਲਹਾਲ ਕਾਨੂੰਨ ਨੂੰ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਮੋਰਚਿਰੀ ਘਰ ਦੇ ਵਿੱਚ ਰਖਵਾਇਆ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਅਰੰਭੀ ਗਈ ਹੈ ਪੂਰੀ ਜਾਣਕਾਰੀ ਸੁਣਦੇ ਹਾਂ ਸੰਸਥਾ ਦੇ ਵਰਕਰ ਅਤੇ ਸਿਵਲ ਹਸਪਤਾਲ ਦੇ ਡਾਕਟਰ ਦੀ ਹੀ ਜ਼ੁਬਾਨੀ ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਤੇ ਗੋਨਿਆਂ ਦੇ ਪਿੰਡ ਸੂਏ ਦੇ ਨੇਚੇ ਇੱਕ ਭਰੂਣ ਪਿਆ ਮੈਂ ਮੌਕੇ ਤੇ ਆ ਕੇ ਦੇਖਿਆ ਬੈਗ ਦੇ ਵਿੱਚ ਪਿਆ ਸੀਗਾ ਜਿਹਦੇ ਪਾਸੇ ਤੋਂ ਆਸ ਤੋਂ ਕੁਝ ਵੀ ਨਹੀਂ ਮਿਲਿਆ ਠਾਣਾ ਨਹੀਂ ਵਾਲੀ ਪੁਲਿਸ ਮੌਕੇ ਤੇ ਮੌਜੂਦ ਸੀ ਉਹਨਾਂ ਦੀ ਮੌਜੂਦਗੀ ਵਿੱਚ ਭਰੂਣ ਨੂੰ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਿੱਚ ਇੱਕ ਵਾਰ ਚੈੱਕ ਕਰਾਇਆ ਤੇ ਇਹਦੀ ਮੌਤ ਹੋਈ ਪਈ ਸੀਗੀ ਤੇ ਡਾਕਟਰ ਹਰਸ਼ੀਤ ਗੋਲ ਜੀ ਨੇ ਚੈੱਕ ਕੀਤਾਗਾ ਬਾਕੀ ਉਹਨਾਂ ਨੂੰ ਮੋਰਟੀਰੀ ਘਰ ਵਿੱਚ ਰੱਖ ਰਿਆ ਪੋਸਟਮਾਰਟਮ ਵਾਸਤੇ ਜੀ ਬਾਕੀ ਉਹਨਾਂ ਪੋਸਟਮਾਰਟਨ ਤੋਂ ਬਾਅਦ ਪਤਾ ਲੱਗੂਗਾ ਸਰ ਤੇ ਆਸ-ਪਾਸੇ ਕੋਈ ਪਤਾ ਲੱਗੇ ਆਸ-ਪਾਸੇ ਸਰ ਸਾਰਾ ਜਾਂਚ ਪੜਤਾਲ ਕੀਤੀ ਕੁਛ ਨਹੀਂ ਮਿਲਿਆ ਸਰ ਅੱਛਾ ਕਿੰਨੇ ਕੁ ਮਹੀਨੇ ਸਰ ਅਜੇ ਕੁਛ ਨਹੀਂ ਕਹਿ ਸਕਦੇ ਉਹ ਪੋਸਟਮਾਰਟਨ ਤੋਂ ਬਾਅਦ ਹੀ ਪਤਾ ਲੱਗੂਗਾ ਸਰ ਜੀ ਲੜਕੀ ਲੜਕਾ ਹੈ ਮੁੰਡਾ ਦਾ ਸਰ ਮੁੰਡਾ ਹਾਲਾਤ ਕਿਸ ਤਰ੍ਹਾਂ ਦਾ ਕੋਈ ਜਿੱਤੇ ਪਿਆਸ ਕਿਸ ਕਿਸ ਤਰ੍ਹਾਂ ਦਾ ਹਾਲਾਤ ਕਿਸ ਤਰ੍ਹਾਂ ਦਾ ਫਲਾਸਰ ਬੈਗ ਦੇ ਵਿੱਚ ਪਿਆ ਸੀ ਦੀ ਨਵਾਂ ਬੈਗ ਸੀਗਾ ਇੱਕ ਹਸਪਤਾਲ ਦੀ ਪਰਚੀ ਮਿਲੀ ਸੀ ਬੈੱਡ ਸ਼ੀਟ ਦੀ ਵੀ ਕਹਿ ਸਕਦੇ ਹਸਪਤਾਲ ਦੀ ਵੀ ਕਹਿ ਸਕਦੇ ਆ ਪਰਚੀ ਬਾਕੀ ਉਹਦੇ ਅਧਾਰ ਤੇ ਹੁਣ ਪੁਲਿਸ ਚੈੱਕ ਅਪ ਕਰਦੀ ਜਿਹੜੇ ਹਸਪਤਾਲ ਦੀ ਸੀਗੀ ਉਹ ਪਰਚੀ ਉਹ ਸਰ ਪੁਲਿਸ ਨੂੰ ਪਤਾ ਕਿਹੜੇ ਹਸਪਤਾਲ ਦੀ ਪਰਚੀ ਹੈ ਅੱਛਾ ਤੁਹਾਨੂੰ ਇਨਫੋਰਮੇਸ਼ਨ ਕਿਸ ਨੇ ਦਿੱਤੀ ਸੀ ਪੁਲਿਸ ਨੇ ਤੇ ਸਰ ਇਨਫੋਰਮੇਸ਼ਨ ਪੁਲਿਸ ਤੋਂ ਤੇ ਲੋਕਾਂ ਨੇ ਜੀ ਲੋਕਾਂ ਨੇ ਦਿੱਤੀ ਸੀ ਤੇ ਅੱਜ ਜਦੋਂ ਉਹ ਬੈਗ ਚ ਪਿਆ ਸੀਗਾ ਹਾਂਜੀ ਉਹਦੇ ਆ ਅਨਸਪਾਸਟ ਕੋਈ ਚੀਜ਼ ਪਈ ਸੀਗਾ ਸਾਫ਼ ਸਾਫ਼ ਤਾਂ ਕੁਝ ਵੀ ਨਹੀਂ ਕੋਈ ਚੀਜ਼ ਪਈ ਸੀ ਸਰ ਨਾਲ ਹੀ ਸੂਏ ਸੀ ਜਮਾ ਸੂਏ ਦਾ ਨਾਲ ਹੀ ਪਿਆ ਸੀ ਸਰ ਕਿੰਨ੍ਹੇ ਦਿਨ ਦਾ ਬਚਾ ਲੱਗਦਾ ਇਹ ਸਰੋਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਸਰ ਆਪਣੇ ਅੰਮ੍ਰਿਤਸਰ نیشنل ਹਾਈਵੇ ਤੇ ਨਾਲੀ ਸਿਰ ਹਾਂਜੀ ਡਿਕਲੇਅਰ ਆ ਸਰ ਅੱਛਾ ਜਿਹੜੇ ਤੁਸੀਂ ਕਹਿ ਰਹੇ ਹੋ ਬੈਗ ਕਿਹੜਾ ਸਕੂਲ ਬੈਗ ਸੀ ਕਿ ਫਿਟੋ ਬੈਗ ਨਹੀਂ ਇਹ ਦੂਜਾ ਬੈਗ ਆ ਸਰ ਜਿਵੇਂ ਆਪਾਂ ਦੋ ਤਣੀ ਵਾਲਾ ਬੈਗ ਵੀ ਕਹਿੰਦੇ ਨੇ ਇਹਦੇ ਵਿੱਚ ਸਮਾਨ ਸੋਣ ਸਬਜ਼ੀਆਂ ਕੱਪੜੇ ਵਗੈਰਾ ਪਾਈ ਜਾਂਦੇ ਆ ਉਹਦੇ ਵਿੱਚ ਕੀ ਆ ਸੀ ਸਾਡੇ ਕੋਲੇ ਸਹਾਰਾ ਜਨ ਸੇਵਾ ਦੇ ਵੋਲੰਟੀਅਰ ਇੱਕ ਪ੍ਰੋਨਿਕ ਫੀਟਸ ਲੈ ਕੇ ਆਏ ਆ ਜੀ ਜੇ ਜੀ ਮੌਤ ਹੋਈ ਚੁੱਕੀ ਸੀਗੀ ਉਹਨਾਂ ਦੇ ਦੱਸਣ ਮੁਤਾਬਕ ਇਹ ਉਹਨਾਂ ਨੂੰ ਗੁਨਿਆਨਾ ਸੋਏ ਥੱਲੇ ਇੱਕ ਬੈਗ ਦੇ ਵਿੱਚੋਂ ਮਿਲਿਆ ਹੈਗਾ ਅਸੀਂ ਉਸ ਭਰੂਣ ਨੂੰ ਹਸਪਤਾਲ ਵਿੱਚ ਰੱਖ ਕੇ ਉਹਦਾ ਜਿਹੜਾ ਇਨਫੋਰਮੇਸ਼ਨ ਹੈ ਪੁਲਿਸ ਨੂੰ ਰੁੱਕਾ ਭੇਜ ਦੇਵਾਂਗੇ ਤੇ ਅਗਲੀ ਕਾਰਵਾਈ ਦੀ ਵੇਟ ਕਰਾਂਗੇ ਕਿੰਨੇ ਦਿਨਾਂ ਦਾ ਹੈ ਸਰ ਐਗਜ਼ੈਕਟ ਤਾਂ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਇਹ ਤਾਂ ਅਗਲੀ ਕਾਰਵਾਈ ਦੌਰਾਨ ਹੀ ਪਤਾ ਲੱਗੂਗਾ ਕਿ ਕਿੰਨੇ ਦਿਨਾਂ ਦਾ ਪਰ ਦੇਖਣ 'ਚ ਲੱਗਦਾ ਕਿ ਉਹ ਨਵਜੰਮਿਆ ਭਰੂਣ ਹੀ ਲੱਗ ਰਿਹਾ ਹੈ ਲੱਗ ਕੇ ਲੱਗ ਕੇ ਦੇਖਣ ਮੁਤਾਬਕ ਜੀ ਇੱਕ ਵਾਰੀ ਲੜਕਾ ਲੱਗ ਰਿਹਾ ਹੈ ਤੁਸ ਲਿਫਾ ਬਣੀ ਹੈ ਮਿਲੀ ਹੈ ਇੱਕ ਕਰਚੀ ਹੈ ਜੀ ਕੋਈ ਨਾ ਉਹ ਤਾਂ ਬੈਟ